SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ 16 ਜਨਵਰੀ 2025 ਨੂੰ ਸੈਂਟਰ ਸਰਕਾਰ ਨੇ ਪੇ ਕਮਿਸ਼ਨ ਦਾ ਗਠਨ ਕੀਤਾ, ਜਿਸ ਨਾਲ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਇਸ ਨਾਲ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਤਨਖਾਹ ਵਿੱਚ ਬਹੁਤ ਵੱਡਾ ਉਛਾਲ ਆਵੇਗਾ ਅਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਤਨਖਾਹ ਵਿੱਚ ਲਗਭਗ 2.5 ਗੁਣਾ ਵਾਧਾ ਹੋ ਜਾਵੇਗਾ। ਤਾਂ ਇਹ ਪੇ ਕਮਿਸ਼ਨ ਕੀ ਹੈ ਅਤੇ ਇਹ ਕਿਵੇਂ ਕੰਮ ਕਰਦਾ ਹੈ ਅਤੇ ਕਿਸ ਕਿਸ ਨੂੰ ਇਸ ਸਹੂਲਤ ਦਾ ਫਾਇਦਾ ਮਿਲੇਗਾ ਅਤੇ ਕਿਸ ਕਿਸ ਨੂੰ ਨਹੀਂ, ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਵੀ ਇਹ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਦੋਸਤੋ, ਪੇ ਕਮਿਸ਼ਨ ਇੱਕ ਕਮੇਟੀ ਹੈ ਜੋ ਸੈਂਟਰ ਸਰਕਾਰ ਗਠਿਤ ਕਰਦੀ ਹੈ ਅਤੇ ਇਸ ਦਾ ਹੈੱਡ ਸੁਪਰੀਮ ਕੋਰਟ ਦਾ ਰਿਟਾਇਰਡ ਜੱਜ ਹੁੰਦਾ ਹੈ ਅਤੇ ਇਸ ਨਾਲ ਕਈ ਹੋਣਹਾਰ ਆਫੀਸਰ ਇਸ ਕਮੇਟੀ ਵਿੱਚ ਸ਼ਾਮਿਲ ਹੁੰਦੇ ਹਨ। ਇਹ ਕਮੇਟੀ ਦੇਸ਼ ਵਿੱਚ ਬਹੁਤ ਸਾਰੀਆਂ ਗਤੀਵਿਧੀਆਂ ਨੂੰ ਨੋਟਿਸ ਕਰਦੀ ਹੈ ਅਤੇ ਅੰਕੜਿਆਂ ਨੂੰ ਵੇਖਦੀ ਹੈ ਅਤੇ ਇਸ ਤੋਂ ਬਾਅਦ ਇੱਕ Fitment Factor ਕੱਢ ਕੇ ਲਿਆਉਂਦੀ ਹੈ, ਜੋ ਸੈਂਟਰ ਸਰਕਾਰ ਅੱਗੇ ਪੇਸ਼ ਕਰਦੀ ਹੈ ਅਤੇ ਉਸ ਤੋਂ ਬਾਅਦ ਇਹ ਡਿਸਾਈਡ ਹੁੰਦਾ ਹੈ ਕਿ ਤਨਖਾਹ ਵਿੱਚ ਕਿੰਨੀ ਬੜ੍ਹੋਤਰੀ ਕੀਤੀ ਜਾਣੀ ਚਾਹੀਦੀ ਹੈ। ਇਹ Fitment Factor ਕਈ ਗੱਲਾਂ ਉੱਪਰ ਨਿਰਭਰ ਕਰਦਾ ਹੈ ਜੋ ਪੇ ਕਮਿਸ਼ਨ ਕੱਢ ਕੇ ਲਿਆਉਂਦੀ ਹੈ। ਇਹ Fitment Factor ਹੀ ਡਿਸਾਈਡ ਕਰਦਾ ਹੈ ਕਿ ਤਨਖਾਹ ਵਿੱਚ ਕਿੰਨੀ ਬੜ੍ਹੋਤਰੀ ਕੀਤੀ ਜਾਣੀ ਚਾਹੀਦੀ ਹੈ। ਜੇਕਰ ਪਿਛਲੇ ਪੇ ਕਮਿਸ਼ਨ ਦੀ ਗੱਲ ਕਰੀਏ ਤਾਂ ਉਹ ਸੱਤਵਾਂ ਪੇ ਕਮਿਸ਼ਨ ਸੀ, ਜਿਸ ਵਿੱਚ Fitment Factor 2.57 ਸੀ ਅਤੇ ਤਨਖਾਹ ਵਿੱਚ ਬਹੁਤ ਵੱਡਾ ਉਛਾਲ ਆ ਗਿਆ ਸੀ। ਛੇਵੇਂ ਪੇ ਕਮਿਸ਼ਨ ਵਿੱਚ ਬੇਸਿਕ ਤਨਖਾਹ ਜੋ ਘੱਟੋ ਘੱਟ 7000 ਸੀ, ਉਸ ਵਿੱਚ 2.57 ਦਾ Fitment Factor ਲਗਾ ਕੇ ਇਹ ਤਨਖਾਹ ਸੱਤਵੇਂ ਪੇ ਕਮਿਸ਼ਨ ਵਿੱਚ ਸਿੱਧਾ 18,000 ਹੋ ਗਈ, ਜੋ ਕਿ ਲਗਭਗ 2.5 ਗੁਣਾ ਹੈ। ਇਹ ਬੜ੍ਹੋਤਰੀ ਸਿਰਫ ਬੇਸਿਕ ਤਨਖਾਹ ਵਿੱਚ ਸੀ, ਕਿਉਂਕਿ ਬੇਸਿਕ ਤਨਖਾਹ ਦੇ ਨਾਲ DA, HRA ਅਤੇ ਕਈ ਹੋਰ ਭੱਤੇ ਜੋ ਸਾਰੇ ਮਿਲ ਕੇ ਇੱਕ ਤਨਖਾਹ ਬਣਾਉਂਦੇ ਆ। DA, HRA ਅਤੇ ਕਈ ਭੱਤੇ ਜੋ ਮਿਲਦੇ, ਉਹ ਬੇਸਿਕ ਤਨਖਾਹ ਉੱਪਰ ਡਿਪੈਂਡ ਹੁੰਦੇ ਹਨ, ਕਿਉਂਕਿ ਇਹ ਸਾਰੇ ਭੱਤੇ ਬੇਸਿਕ ਤਨਖਾਹ ਦਾ ਕੁਝ ਪਰਸੈਂਟ ਹੁੰਦੇ ਹਨ। ਜੇਕਰ ਤਨਖਾਹ ਵਿੱਚ ਵਾਧਾ ਹੁੰਦਾ ਹੈ ਤਾਂ ਇਹ ਭੱਤਿਆਂ ਵਿੱਚ ਵੀ ਵਾਧਾ ਹੋਵੇਗਾ। ਇਸ ਨਾਲ ਤਨਖਾਹ ਹੋਰ ਵੱਧ ਜਾਵੇਗੀ। ਜੇਕਰ ਵਾਧੇ ਦੀ ਗੱਲ ਕਰੀਏ ਤਾਂ ਸਾਫ਼-ਸਾਫ਼ ਕਿਹਾ ਜਾ ਸਕਦਾ ਹੈ ਕਿ ਜੋ Fitment Factor ਹੁੰਦਾ ਹੈ, ਉਸ ਨੂੰ ਹੁਣ ਦੀ ਤਨਖਾਹ ਨਾਲ ਗੁਣਾ ਕਰਕੇ ਦੇਖਿਆ ਜਾਵੇ, ਜੋ ਉਹ ਤਨਖਾਹ ਬਣੇਗੀ ਉਹ ਵਧੀ ਹੋਈ ਤਨਖਾਹ ਹੋਵੇਗੀ। ਹੁਣ ਗੱਲ ਕਰਦੇ ਹਾਂ ਕਿ ਇਸ ਸਹੂਲਤ ਦਾ ਕਿਸ ਕਿਸ ਨੂੰ ਫਾਇਦਾ ਮਿਲੇਗਾ ਅਤੇ ਕਿਸ ਕਿਸ ਨੂੰ ਨਹੀਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਪੇ ਕਮਿਸ਼ਨ ਸੈਂਟਰ ਸਰਕਾਰ ਦੀ ਇੱਕ ਕਮੇਟੀ ਹੈ ਜੋ ਸੈਂਟਰ ਸਰਕਾਰ ਹੀ ਗਠਿਤ ਕਰਦੀ ਹੈ ਅਤੇ ਇਹ ਕਮੇਟੀ ਸੈਂਟਰ ਸਰਕਾਰ ਲਈ ਹੀ ਕੰਮ ਕਰਦੀ ਹੈ। ਤਾਂ ਇਸ ਨਾਲ ਸੈਂਟਰ ਸਰਕਾਰ ਦੁਆਰਾ ਜੋ ਨੌਕਰੀਆਂ ਦਿੱਤੀਆਂ ਜਾਂਦੀਆਂ, ਉਹਨਾਂ ਵਿੱਚ ਹੀ ਤਨਖਾਹ ਦੀ ਬੜ੍ਹੋਤਰੀ ਹੋਵੇਗੀ, ਨਾ ਕਿ ਸਟੇਟ ਦੀਆਂ ਨੌਕਰੀਆਂ ਵਿੱਚ।
ਇਸ ਲਈ ਜੋ ਵੀ ਸੈਂਟਰ ਸਰਕਾਰ ਦੀ ਜੋਬ ਕਰਦਾ ਹੈ, ਉਸ ਦੀ ਤਨਖਾਹ 'ਚ ਵਾਧਾ ਹੋਵੇਗਾ ਅਤੇ ਸਟੇਟ ਦੀ ਜੋਬ ਕਰਨ ਵਾਲੇ ਕਰਮਚਾਰੀਆਂ ਦੀ ਤਨਖਾਹ ਵਿੱਚ ਕੋਈ ਵਾਧਾ ਨਹੀਂ ਹੋਵੇਗਾ। ਜੇਕਰ ਸੈਂਟਰ ਸਰਕਾਰ ਦੀਆਂ ਨੌਕਰੀਆਂ ਦੀ ਗੱਲ ਕਰੀਏ ਤਾਂ ਉਹ 18 ਲੈਵਲਾਂ ਵਿੱਚ ਅਲੱਗ-ਅਲੱਗ ਵੰਡੀਆਂ ਹੋਈਆਂ, ਜੋ 1 ਤੋਂ ਲੈ ਕੇ 18 ਤੱਕ ਲੈਵਲ ਹਨ, ਜਿਨ੍ਹਾਂ ਵਿੱਚੋਂ 1 ਨੰਬਰ ਦੇ ਲੈਵਲ ਦੀ ਤਨਖਾਹ ਸਭ ਤੋਂ ਘੱਟ ਹੈ ਅਤੇ 2, 3, 4 ਅਤੇ 18 ਤੱਕ ਹੌਲੀ-ਹੌਲੀ ਵੱਧਦੀ ਜਾਂਦੀ ਹੈ। ਜੇਕਰ ਪਹਿਲੇ ਲੈਵਲ ਦੇ ਕਰਮਚਾਰੀਆਂ ਦੀ ਗੱਲ ਕਰੀਏ, ਉਸ ਵਿੱਚ ਪੀਅਨ, ਹਾਊਸਕੀਪਰ, ਬਾਰਬਰ, ਕੁੱਕ ਅਤੇ ਹੋਰ ਕਈ ਟ੍ਰੇਡਮੈਨ ਵਰਕਰ ਆਉਂਦੇ ਹਨ, ਜੋ ਕਿਸੇ ਅਫਸਰ ਦੇ ਘਰ ਵਿੱਚ ਉਹਨਾਂ ਦੇ ਰੋਜ਼ਾਨਾ ਕੰਮਾਂ ਵਿੱਚ ਹੱਥ ਵਟਾਉਂਦੇ ਹਨ ਅਤੇ ਟ੍ਰੇਡਮੈਨ ਕਹਾਉਂਦੇ ਹਨ। ਉਹਨਾਂ ਨੂੰ ਲੈਵਲ ਪਹਿਲੇ ਵਿੱਚ ਰੱਖਿਆ ਗਿਆ ਹੈ। ਲੈਵਲ 2 ਵਿੱਚ ਵੀ ਟ੍ਰੇਡਮੈਨ ਕੈਟੇਗਰੀ ਆਉਂਦੀ ਹੈ, ਜਿਨ੍ਹਾਂ ਦੀ ਪ੍ਰਮੋਸ਼ਨ ਹੋ ਜਾਂਦੀ ਹੈ ਅਤੇ ਉਹ ਸੀਨੀਅਰ ਪੋਸਟ ਤੱਕ ਪਹੁੰਚ ਜਾਂਦੇ ਹਨ। ਉਹਨਾਂ ਨੂੰ ਲੈਵਲ ਦੂਜੇ ਵਿੱਚ ਰੱਖਿਆ ਗਿਆ ਹੈ। ਸੀਨੀਅਰ ਕੁੱਕ, ਸੀਨੀਅਰ ਹਾਊਸਕੀਪਰ ਆਦਿ, ਇਹ ਸਾਰੇ ਲੈਵਲ 2 ਦੀ ਪੋਸਟ ਦੇ ਕਰਮਚਾਰੀ ਹਨ। ਲੈਵਲ 3 ਵਿੱਚ multitasking staff, stenographer, junior assistant, data entry operator, ਇਹ ਸਾਰੇ ਲੈਵਲ ਤੀਜੇ ਦੀ ਕੈਟੇਗਰੀ ਵਿੱਚ ਆਉਂਦੇ ਆ। ਲੈਵਲ 4 ਵਿੱਚ multitasking technicians, court clerk, library assistant, office assistant ਅਤੇ ਜੂਨੀਅਰ ਇੰਜੀਨੀਅਰ, ਇਹ ਸਾਰੇ ਲੈਵਲ 4 ਦੇ ਕਰਮਚਾਰੀ ਹਨ। ਇਸ ਤਰ੍ਹਾਂ ਅੱਗੇ ਤੋਂ ਅੱਗੇ 18ਵੀਂ ਲੈਵਲ ਤੱਕ ਇਹ ਪੋਸਟਾਂ ਆਉਂਦੀਆਂ ਹਨ। ਇਸ ਤਰ੍ਹਾਂ ਲੈਵਲ ਹੌਲੀ ਹੌਲੀ ਵੱਧਦੇ ਜਾਂਦੇ ਹਨ ਅਤੇ ਹੋਰ ਪੋਸਟਾਂ ਇਸ ਵਿੱਚ ਸ਼ਾਮਿਲ ਹਨ। ਇਸ ਤੋਂ ਬਾਅਦ 18ਵੀਂ ਲੈਵਲ ਦੀ ਗੱਲ ਕਰੀਏ ਤਾਂ ਉਸ ਵਿੱਚ CAG, Controller Attorney General, DG, Director General, Secretary of the Government of India, ਇਵੇਂ ਤਰ੍ਹਾਂ ਦੀਆਂ ਕਈ ਪੋਸਟਾਂ ਹਨ ਜੋ 18ਵੀਂ ਲੈਵਲ ਦੇ ਕਰਮਚਾਰੀ ਹਨ। ਜੇਕਰ ਇਹਨਾਂ ਦੀ ਤਨਖਾਹ ਦੀ ਗੱਲ ਕਰੀਏ ਤਾਂ 7ਵੇਂ ਪੇ ਕਮਿਸ਼ਨ ਦੁਆਰਾ ਇਹਨਾਂ ਦੀ ਬੇਸਿਕ ਤਨਖਾਹ 2.5 ਲੱਖ ਤੱਕ ਸੀ, ਜੋ ਇਸ ਵਾਰ 8ਵੇਂ ਪੇ ਕਮਿਸ਼ਨ ਵਿੱਚ Fitment Factor ਦੱਸਿਆ ਜਾ ਰਿਹਾ ਹੈ ਕਿ 2.86 ਤੋਂ ਲੈ ਕੇ 2.90 ਤੱਕ Fitment Factor ਹੋ ਸਕਦਾ ਹੈ, ਤਾਂ ਇਸ ਨਾਲ ਤਿੰਨ ਗੁਣਾ ਤਨਖਾਹ ਵੱਧ ਸਕਦੀ ਹੈ। ਦੋਸਤੋ, ਇਸ ਵੀਡੀਓ ਵਿੱਚ ਕੁਝ ਲੈਵਲਾਂ ਦੀ ਗੱਲ ਕੀਤੀ ਹੈ ਅਤੇ ਕੁਝ ਪੋਸਟਾਂ ਦੀ। ਜੇਕਰ ਤੁਸੀਂ ਵੀ ਕਿਸੇ ਸਪੈਸ਼ਲ ਪੋਸਟ ਬਾਰੇ ਪੁੱਛਣਾ ਚਾਹੁੰਦੇ ਹੋ ਕਿ ਇਹ ਕਿਸ ਲੈਵਲ ਦੀ ਪੋਸਟ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਕਮੈਂਟ ਦਾ ਜਵਾਬ ਜ਼ਰੂਰ ਦਿਆਂਗਾ। ਅਤੇ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।